ਆਲਾ ਜ਼ਿਲ੍ਹੇ ਦੇ ਪਿੰਡ ਮੋਤ ਖੇੜਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ 14 ਸਾਲਾ ਨਾਬਾਲਿਕ ਲੜਕੀ ਨੂੰ ਉਸਦੇ ਹੀ ਪਿੰਡ ਦੀ ਰਹਿਣ ਵਾਲੀ ਇੱਕ ਮਹਿਲਾ ਦੇ ਵੱਲੋਂ ਕਥਿਤ ਰੂਪ ਵਿੱਚ 20000 ਰੁਪਏ ਦੇ ਵਿੱਚ ਵੇਚਣ ਅਤੇ ਉਸਦਾ ਵਿਆਹ ਕਰਵਾ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ ਲੜਕੀ ਦੇ ਪਰਿਵਾਰ ਵੱਲੋਂ ਪੁਲਿਸ ਦੀ ਮਦਦ ਦੇ ਨਾਲ ਉਕਤ ਲੜਕੀ ਨੂੰ ਬਰਾਮਦ ਕਰ ਲਿਆ ਗਿਆ ਹੈ ਤੇ ਪੁਲਿਸ ਨੇ ਉਕਤ ਮਹਿਲਾ ਦੇ ਖਿਲਾਫ ਮਾਮਲਾ ਦਰਜ ਕਰਦਿਆਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਇਸ ਮੌਕੇ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਪਿੰਡ ਦੀ ਉਕਤ ਮਹਿਲਾ ਤੋਂ ਪਿੰਡ ਵਾਸੀ ਪਹਿਲਾਂ ਹੀ ਕਾਫੀ ਪਰੇਸ਼ਾਨ ਨੇ ਤੇ ਉਸਨੇ ਸਿਰਫ ਇੱਕ ਹੀ ਨਹੀਂ ਬਲਕਿ ਹੋ ਸਕਦਾ ਹੈ ਹੋਰ ਲੜਕੀਆਂ ਦੇ ਨਾਲ ਵੀ ਇਸ ਤਰ੍ਹਾਂ ਹੀ ਕੀਤਾ ਹੋਵੇ ਇਹ ਤਾਂ ਪਰਿਵਾਰ ਦੀ ਸਮਝਦਾਰੀ ਅਤੇ ਚੁਸਤੀ ਰਹੀ ਕਿ ਉਹਨਾਂ ਨੇ ਪਿੰਡ ਵਾਸੀਆਂ ਨਾਲ ਮਿਲ ਕੇ ਬੱਚੀ ਨੂੰ ਬਰਾਮਦ ਕਰ ਲਿਆ ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਡੂੰਘਾਈ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ ਕੀ ਨਾਮ ਹੈ ਜੀ ਆਪਣਾ ਸਾਹਮਣੇ ਬਿਖਵਾਣਾ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਕੀ ਮੈਟਰ ਹੋਇਆ ਤੁਹਾਡਾ ਮੇਰੀ ਕੁੜੀ ਆ ਨਾ 24 ਤਰੀਕ ਸਵੇਰੇ ਸਵਾ 7 ਵਜੇ ਤਿਆਰ ਹੋ ਕੇ ਸਕੂਲ ਨੂੰ ਗਈ ਸੀ ਤੇ ਉਹ ਪਿੰਡ ਬਿੱਕਰ ਕੇ ਘਰੇ ਚਲੀ ਗਈ ਉਹਨਾਂ ਤੋਂ ਜਾ ਕੇ ਕਹਿੰਦੇ ਵੀ ਮੈਨੂੰ 100 ਰੁਪਏ ਦੇ ਦੋ ਉਹਨਾਂ ਨੇ ਪਤਾ ਨਹੀਂ ਦਿੱਤਾ ਜਾਂ ਨਹੀਂ ਦਿੱਤਾ ਬਾਅਦ ਚ ਉਹਨਾਂ ਨੇ ਮੇਰੀ ਕੁੜੀ ਨੂੰ ਕਿਸੇ ਨੂੰ ਚੱਕਵਾਤਾ ਉਹ ਵੀ ਸਾਨੂੰ 11 ਵਜੇ ਫਿਰ ਫੋਨ ਕਰ ਰਹੇ ਨੇ ਘਰੇ ਕਿ ਵੀ ਤੇਰੀ ਕੁੜੀ ਭਾਈ ਵਾਗੀ ਜਿੱਥੇ ਸਾਈਕਲ ਘਰੇ ਖੜਾ ਤਾਂ ਜੀ ਫਿਰ ਅਸੀਂ ਭੱਜੇ ਨੱਠੇ ਇਧਰ ਉਧਰ ਦੇਖਿਆ ਆਪ ਇਹ ਕੁੜੀ ਦਾ ਨਾਮ ਹੈ ਹੁਸਨਪ੍ਰੀਤ ਕੌਰ ਕਿੰਨੀ ਉਮਰ ਹੈ ਕੁੜੀ ਦੀ 14ਵਾਂ ਸਾਲ ਹੈ ਇਹ 21 ਦਾ ਫੋਨ ਆਇਆ ਸੀ ਤੁਹਾਨੂੰ ਸਾਨੂੰ ਵੀਕਰ ਦਾ ਮੁੰਡਾ ਜੀ ਗੱਗੂ ਉਹਦੀ ਵਾਈਫ ਦਾ ਉਹਦਾ ਫੋਨ ਕੀ ਕਹਿੰਦੀ ਤੁਹਾਨੂੰ ਆ ਕੇ ਉਹ ਕਹਿੰਦੀ ਵੀ ਬਾਹਰ ਛੋਟੀ ਕੁੜੀ ਦਾ ਸਾਈਕਲ ਖੜਾ ਉਹ ਆਈ ਸੀਗੀ ਸਾਸੀ ਪੁੱਛਿਆ ਫਿਰ ਅਵੀ ਭਾਈ ਕਿੱਥੇ ਗਈ ਉਹ ਸਕੂਲ 'ਚ ਪਤਾ ਕਰਿਆ ਮੈਡਮ ਨੂੰ ਫੋਨ ਕਰਕੇ ਤਾਂ ਮੈਡਮ ਕਹਿੰਦੀ ਵੀ ਸਕੂਲ ਨਹੀਂ ਆਈ ਫਿਰ ਘਰ ਦੇ ਨਾਲ ਮੈਨੂੰ ਫੋਨ ਕਰਿਆ ਮੈਂ ਦਿਹਾੜੀ ਤੇ ਸੀਗਾ ਕੰਮ ਤੇ ਮੈਂ ਉੱਥੋਂ ਗਿਆ ਫਿਰ ਅਸੀਂ ਭੱਜਣ ਅਠ ਕਰੀ ਫਿਰ ਉਸ ਤੋਂ ਬਾਅਦ ਅਸੀਂ ਕਾਰਵਾਈ ਕੀਤੀ ਕੈਮਰਾ ਉਸ ਤੋਂ ਬਾਅਦ ਜੇ ਕੈਮਰਿਆਂ ਚ ਲੱਭਦੇ ਰਹੇ ਫਿਰ ਥਾਣੇ ਗਏ ਯਾਨੀ ਮੇਰਾ ਨੱਕਰ ਮਸਾਦ ਦਿੱਤਾ ਕਿਥੋਂ ਲੱਭੀ ਆ ਪੂਰੀ ਖੇੜੀ ਜੱਟਾਂ ਖੇੜੀ ਜੱਟਾਂ ਉੱਥੇ ਉੱਥੋਂ ਪੁਲਿਸ ਮੁਲਾਜ਼ਮ ਤੇ ਮੇਰੇ ਭਾਈ ਜਾ ਕੇ ਲਿਆਏ ਪੁਲਿਸ ਦੀ ਸਹਾਇਤਾ ਨਾਲ ਹੀ ਮਿਲੀ ਆ ਤੇ ਮੇਰੇ ਪਿੰਡੋਂ ਕਿਸੇ ਜਦੋਂ ਉਹਨੇ ਵਿਕਰ ਦੇ ਘਰ ਵਾਲੀ ਨੇ ਵੇਚ ਦਿੱਤੀ ਸੀਗੀ ਕੀ ਕਿਹਾ ਵੀ 20000 ਰੁਪਿਆ ਦੇ ਦੋ ਇਹਦੇ ਕੁੜੀ ਦੇ ਮਾਪਿ ਉਹ ਨਹੀਂ ਗਏ ਕਿਸ ਨੇ ਕੀ ਗੱਲ ਜਿਹੜੀ ਨੇ ਵੇਚੀ ਆ ਜਿਹੜੀ ਨੇ ਵੇਚੀ ਆ ਵੱਡੋਂ ਪਰਮਜੀਤ ਕੌਰ ਆਦਾ ਨਾਮ ਉਹਨਾਂ ਨੇ ਉਹਨਾਂ ਨੇ ਖੇੜੀ ਜੱਟਾ 'ਚ ਵੇਚ ਦਿੱਤੀ ਤੇ ਵਿਆਹ ਵੀ ਕਰਵਾਤਾ ਉਹਦਾ ਅੱਡੀ ਦਾ ਬੱਚਿਆ ਛੋਟੀ ਇੱਕ ਕੁੱਲ 14 ਸਾਲ ਦੀ ਜਿਹੜੀ ਵਿਆਹ ਕਰਨ ਦੀ ਗੱਲ ਕਰ ਰਹੇ ਕੋਈ ਤੁਹਾਡੇ ਕੋਲ ਸਬੂਤ ਜਾਂ ਕੋਈ ਅੱਖਾਂ ਦੇਖੀ ਹੋਵੇ ਗਵਾਹ ਹੈਗੀ ਹਾਂਜੀ ਉਹ ਵੀ ਮਾਂ ਆ ਜੀ ਮੁੰਡੇ ਦੀ ਅੱਜ ਪਾਲਸੀ ਰੱਖੀ ਜੀ ਮੈਂ ਕਿਵੇਂ ਬਤਾਏਗਾ ਉਹਨਾਂ ਦੇ ਸਾਰਾ ਕੁਝ ਠੀਕ ਹੈ ਜੀ ਬਹੁਤ ਤਕਰਾਉਂਦਾ ਠੀਕ ਇਹ ਤੇ ਪੁਲਿਸ ਨੇ ਕਿੰਨੇ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਹੈ ਜੀ 24 ਤਰੀਕ ਦਾ ਇਨਸੀਡੈਂਟ ਹੈ ਤੇ ਗੁਰਪ੍ਰੀਤ ਸਿੰਘ ਹੈ ਲੜਕੀ ਦਾ ਫਾਦਰ ਹੈ ਮਾਈਨਰ ਲੜਕੀ ਦਾ ਜੀ ਮੂਡ ਖੇੜੇ ਪਿੰਡ ਤੋਂ ਇਹ ਸਾਡੇ ਕੋਲੇ ਆਇਆ ਇਹਨੇ ਦਰਇਆਖਤ ਕੀਤੀ ਤੇ ਆਪਣੀ ਆ ਜਿਹੜੀ ਪ੍ਰੋਬਲਮ ਸਾਡੇ ਨਾਲ ਸ਼ੇਅਰ ਕੀਤੀ ਤੇ ਤੁਰੰਤ ਅਸੀਂ ਐਫ ਆਈ ਆਰ ਨੰਬਰ 18 ਦਰਜ ਕਰਤੀ ਸੀ 363 ਸ਼ਾਰਟ ਅਨਨੋਨ ਵਿਅਕਤੀਆਂ ਦੇ ਖਿਲਾਫ ਉਸ ਤੋਂ ਬਾਅਦ ਡਿਊਰਿੰਗ ਸਾਡੀ ਜੋ ਇਨਵੈਸਟੀਗੇਸ਼ਨ ਚੱਲ ਰਹੀ ਸੀ ਉਹਦੇ ਵਿੱਚ ਕੁਝ ਸਾਨੂੰ ਸ਼ੱਕੀ ਬੰਦੇ ਪਤਾ ਲੱਗੇ ਉਸ ਤੋਂ ਬਾਅਦ ਅਸੀਂ ਉੱਥੇ ਰੇਡ ਕਰਕੇ ਤੇ ਉਹਨਾਂ ਦੇ ਕਸਟਡੀ ਚੋਂ ਲੜਕੀ ਨੂੰ ਬਰਾਮਦ ਕਰਾ ਲਿਆ ਸੀ ਉਸ ਤੋਂ ਬਾਅਦ ਜੋ ਪ੍ਰੋਸੀਜਰ ਹੁੰਦਾ ਲਾਅ ਦਾ ਉਹਦੇ ਮੈਡੀਕਲ ਚੈੱਕਅਪਸ ਤੇ ਜੋ ਸਟੇਟਮੈਂਟ ਸੀ 164 Crpc ਦੇ ਉੱਪਰ ਵਾਲੇ ਸੀ ਤੇ ਇਸ ਤਫਤੀਸ਼ ਦੌਰਾਨ ਚਾਰ ਤਫਤੀਸ਼ ਦੌਰਾਨ ਚਾਰ ਵਿਅਕਤੀਆਂ ਦਾ ਨਾਮ ਸਾਹਮਣੇ ਆਇਆ ਸੀਗਾ ਅਮਰਿਤਪਾਲ ਸਿੰਘ ਹੈ ਉਮਰ 26 ਸਾਲ ਦਾ ਇਹ ਖੇੜੀ ਜੱਟਾਂ ਦਾ ਰਹਿਣ ਵਾਲਾ ਤੇ ਜਗਤਾਰ ਸਿੰਘ ਇਹਦਾ ਫਾਦਰ ਹੈ ਤੇ ਇਹਨਾਂ ਦੀ ਕਸਟਡੀ ਚੋ ਲੜਕੀ ਮਿਲੀ ਸੀ ਅਮਰਿਤਪਾਲ ਸਿੰਘ ਨਾਲ ਇਹਦੀ ਮੈਰਿਜ ਕਰਵਾਈ ਗਈ ਸੀ ਕਿਸੇ ਧਾਰਮਿਕ ਸਥਾਨ ਤੇ ਲੁਕਸ਼ਪਕੇ ਤੇ ਇੱਕ ਇਹਨਾਂ ਦੀ ਲੜਕੀ ਜਿੱਥੋਂ ਦੀ ਹੈਗੀ ਉੱਥੋਂ ਦੀ ਪਿੰਡ ਦੀ ਦੀਪਿਕਾ ਨਾਮ ਦੀ ਲੇਡਿਸ ਹੈ 30-35 ਸਾਲ ਉਮਰ ਹੈ ਉਨੇ ਇਸ ਲੜਕੀ ਦਾ ਮਾਈਂਡ ਵਾਸ਼ ਕਰਕੇ ਇਹਨੂੰ ਪ੍ਰੀਪੇਅਰ ਕੀਤਾ ਸੀ ਤੇ ਇਹਦੀ ਮਾਸੀ ਹੈ ਜੋ ਕਿ ਜਿੱਥੇ ਉਹਦਾ ਲੜਕਾ ਉਸਪੈਂਡ ਦੀ ਹੈਗੀ ਹੈ ਉਹਦੇ ਨਾਲ ਇਹਨਾਂ ਨੇ ਕੋਈ ਸਾਜ਼ਿਸ਼ ਕਰਕੇ ਇਹ ਲੜਕੀ ਨੂੰ ਉੱਥੇ ਭੇਜਤਾ ਉਹਨਾਂ ਕੋਲੇ ਤੇ ਇਹ ਸਾਰਾ ਸਿਨੈਰੀਓ ਸੀਗਾ ਤੇ ਇਹਨੂੰ ਬਸਟ ਕਰਤਾ ਸੀ ਤੇ ਐਫ ਆਈ ਆਰ ਦਰਜ ਕਰਨ ਦੇ 48 ਘੰਟੇ ਦੇ ਵਿੱਚ ਵਿੱਚ ਅਸੀਂ ਸਾਰਾ ਟ੍ਰੇਸ ਕਰਕੇ ਤੇ ਨੀ ਪਰਮਜੀਤ ਕੌਰ ਦਾ ਫਿਲਹਾਲ ਕੋਈ ਰੂਲ ਸਾਹਮਣੇ ਨਹੀਂ ਆਇਆ ਪਰਮਜੀਤ ਕੌਰ ਦੀ ਨੂੰਹ ਹੈ ਜਿਹੜੀ ਦੀਪਿਕਾ ਉਹਦਾ ਮੇਨ ਰੋਲ ਹੈ ਕਿਉਂਕਿ ਜੇ ਦੀਪਿਕਾ ਦੇ ਇੰਟਰੈਕਸ਼ਨ ਸੀ ਸੀਗੀ ਲੜਕੀ ਦੀਪਿਕਾ ਨੂੰ ਹੀ ਮਿਲਦੀ ਸੀ ਦੀਪਿਕਾ ਹੀ ਉਹਨੂੰ ਵਰਗ ਲਾਂਦੀ ਰਹਿੰਦੀ ਸੀ ਉਹ ਪਰਮਜੀਤ ਕੌਰ ਦਾ ਹਜੇ ਫਿਲਹਾਲ ਕੋਈ ਰੂਲ ਸਾਹਮਣੇ ਨਹੀਂ ਆਇਆ ਲੜਕੀ ਨੇ ਵੀ ਉਹਦਾ ਨਾਮ ਨਹੀਂ ਲਿਆ ਕਿਸੇ ਸਰ ਵੀ ਧਾਰਾ ਦਾ ਵਾਅਦਾ ਕੀਤਾ ਗਿਆ ਇਸ ਚੀਜ਼ ਹਾਂਜੀ ਉਹ 366 A ਦਾ ਵਾਅਦਾ ਕੀਤਾ ਗਿਆ ਇਸ ਪਰਚੇ ਹਾਂਜੀ ਚਾਰ ਕੈਸ਼ ਜਿਹੜੇ ਹੁਣ ਤੱਕ ਸਾਹਮਣੇ ਆਇਆ ਚਾਰ ਉਹਦੀ ਅਰੈਸਟ ਹੋ This is Indo OZ Australia, and you're watching Indo OZ News, the voice of unity.